ਹਰੇਕ ਗਰੀਬ ਘਰ ਦੀ ਰੋਜ਼ੀ ਰੋਟੀ ਉਹਦੇ ਨਾਲ ਜੁੜੀ ਵੀ ਹੈ। ਕਾਂਗਰਸ ਪਾਰਟੀ ਨੇ ਮਨਰੇਗਾ ਸ਼ੁਰੂ ਕੀਤੀ ਸੀ। ਇਹਦੇ ਵਿੱਚ ਸੌ ਦਿਨ ਹਰੇਕ ਪਰਿਵਾਰ ਨੂੰ ਇਹ ਗਰੰਟੀ ਦਿੱਤੀ ਸੀ ਕਿ ਤੁਹਾਨੂੰ ਰੋਜ਼ਗਾਰ ਮਿਲੇਗਾ। ਇਸ ਵੇਲੇ ਦੇਸ਼ ਵਿੱਚ ਤੇ ਖਾਸ ਕਰਕੇ ਪੰਜਾਬ ਵਿੱਚ ਰੋਜ਼ਗਾਰ ਦੀ ਸਭ ਤੋਂ ਵੱਡੀ ਲੋੜ ਹੈ। ਰੋਜ਼ਗਾਰ ਤਾਂ ਵੈਸੇ ਨਹੀਂ ਮਿਲਦਾ। ਇੱਕ ਕਿਸਮ ਦਾ ਜਿਹੜੇ ਪਿੰਡਾਂ 'ਚ ਗਰੀਬ ਰਹਿੰਦੇ ਆ, ਉਹਨਾਂ ਵਾਸਤੇ ਇਹ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਤੇ ਵੱਡੀ ਸਕੀਮ ਰੋਜ਼ਗਾਰ ਦੀ ਚਲਾਈ ਸੀ, ਜਿਹੜੀ ਅੱਜ ਕਾਨੂੰਨ ਬਦਲ ਕੇ ਬੀਜੇਪੀ ਨੇ ਤੇ ਉਹਦੀਆਂ ਸਹਿਯੋਗੀ ਪਾਰਟੀਆਂ ਨੇ ਇਹ ਖਤਮ ਕਰਤੀ ਹੈ। ਚਲੋ, ਪਿਛਲੇ ਚਾਰ ਸਾਲਾਂ ਤੋਂ ਉੱਪਰ ਹੋ ਗਏ ਆ ਕਿ ਬਿਲਕੁਲ ਇਹ ਮਨਰੇਗਾ ਦੇ ਪਿੰਡਾਂ ਵਿੱਚ ਕੰਮ ਨਹੀਂ ਹੋ ਰਹੇ। ਗਰੀਬਾਂ ਦੇ ਚੁੱਲ੍ਹੇ ਠੰਡੇ ਹੋਏ ਪਏ ਆ। ਮਾਵਾਂ ਵਿਚਾਰੀਆਂ ਜਿਹੜਾ ਜਿਨ੍ਹਾਂ ਨੂੰ ਪੈਸੇ ਆ ਜਾਂਦੇ ਸੀ ਮਿਹਨਤ ਕਰਕੇ, ਉਹ ਆਪਦੀ ਬਿਮਾਰੀ ਤੇ ਆਪਦੇ ਬੱਚਿਆਂ ਵਾਸਤੇ ਉਹ ਪੈਸੇ ਜੋੜ ਕੇ ਖਰਚ ਲੈਂਦੀਆਂ ਸੀ, ਬਜ਼ੁਰਗ ਕਰ ਲੈਂਦੇ ਸੀ, ਨੌਜਵਾਨ ਕਰ ਲੈਂਦੇ ਸੀ। ਉਹ ਸਾਰੇ ਹੀ ਇਹ ਕੰਮ ਬੰਦ ਪਏ ਆ ਮਨਰੇਗਾ ਵਾਲੇ। ਡਿਵੈਲਪਮੈਂਟ ਬਿਲਕੁਲ ਪਿੰਡਾਂ ਦੀ ਜ਼ੀਰੋ ਆ, ਜਿਹੜੀ ਹੋਈ ਨਹੀਂ। ਜਿਹਦੇ ਵਿੱਚ ਜਿੱਥੇ ਬੀਜੇਪੀ ਵੱਡੀ ਕਸੂਰਵਾਰ ਹੈ, ਉੱਥੇ ਸਭ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਸੂਰਵਾਰ। ਕਾਨੂੰਨ ਤਾਂ ਅੱਜ ਬਦਲਿਆ, ਪਰ ਪਿਛਲੇ ਚਾਰ ਸਾਲਾਂ ਤੋਂ ਮਨਰੇਗਾ ਅਧੀਨ ਕੋਈ ਕੰਮ ਨਹੀਂ ਹੋ ਰਿਹਾ। ਲੋਕ ਪਿੰਡਾਂ ਵਿੱਚ ਤਰਸ ਰਹੇ ਆ। ਇੱਕ ਕਿਸਮ ਦਾ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਹਰੇਕ ਗਰੀਬ ਘਰ ਤੇ ਢਿੱਡ ਵਿੱਚ ਲੱਤ ਮਾਰੀ ਹੈ ਇਸ ਕਾਨੂੰਨ ਨੂੰ ਬਦਲ ਕੇ, ਜਿਹੜਾ ਕਾਂਗਰਸ ਪਾਰਟੀ ਵਾਸਤੇ ਸਭ ਤੋਂ ਜ਼ਰੂਰੀ ਮੁੱਦਾ ਹੈ। ਤੇ ਖਾਸ ਕਰਕੇ ਮੈਂ ਮੈਂ ਇਸ ਗੱਲ ਦਾ ਕਿਉਂ ਹੱਕ ਹੈ? ਕਿਉਂਕਿ ਮੇਰੀ ਸ਼ੁਰੂ ਤੋਂ ਸੋਚ ਰਹੀ ਹੈ ਕਿ ਮੇਰੇ ਇਲਾਕੇ ਦੀ ਡਿਵੈਲਪਮੈਂਟ ਹੋਵੇ। ਮੇਰੀ ਜਿਹੜੀ ਸਿਆਸਤ ਹੈ, ਮੇਰੀ ਸਿਆਸਤ ਤੂੰ ਤੂੰ ਮੈਂ ਮੈਂ ਦੀ ਨਹੀਂ, ਮੇਰੀ ਸਿਆਸਤ ਕਿਸੇ ਤੇ ਉਂਗਲਾਂ ਚੱਕਣ ਦੀ ਨਹੀਂ, ਮੇਰੀ ਸਿਆਸਤ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੈ। ਮੇਰੀ ਸਿਆਸਤ ਮੇਰੇ ਪਿੰਡਾਂ ਦੀ, ਮੇਰੇ ਸ਼ਹਿਰ ਦੇ ਵਿਕਾਸ ਵਾਸਤੇ ਹੈ, ਮੇਰੇ ਇਲਾਕੇ ਦੇ ਲੋਕਾਂ ਦੇ ਫਾਇਦੇ ਵਾਸਤੇ ਹੈ, ਰੁਜ਼ਗਾਰ ਵਾਸਤੇ ਹੈ। ਤੇ ਤੁਹਾਨੂੰ ਯਾਦ ਹੋਣਾ, ਜਦੋਂ ਕਾਂਗਰਸ ਦੀ ਸਰਕਾਰ ਸੀ, ਅਸੀਂ ਇੱਕ ਦਿਨ ਵੀ ਮਨਰੇਗਾ ਦਾ ਕੰਮ ਪਿੰਡਾਂ 'ਚ ਬੰਦ ਨਹੀਂ ਹੋਣ ਦਿੱਤਾ ਸੀ, ਇੱਕ ਦਿਨ ਵੀ। ਤੇ ਉਹਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਵੀ ਬਹੁਤ ਹੋਈ ਤੇ ਗਰੀਬਾਂ ਨੂੰ ਰੁਜ਼ਗਾਰ ਵੀ ਬਹੁਤ ਮ- ਮਿਲਿਆ। ਸੋ ਇਸ ਮੁੱਦੇ ਤੇ ਕਾਂਗਰਸ ਪਾਰਟੀ ਤਕੜੀ ਹੋ ਕੇ ਲੜਾਈ ਲੜੂਗੀ ਤੇ ਜੋ ਵੀ ਇਹ ਗਲਤ ਤੇ ਘਟੀਆ ਕੰਮ ਕੀਤਾ ਸੈਂਟਰ ਦੀ ਸਰਕਾਰ ਨੇ ਤੇ ਖਾਸ ਕਰਕੇ ਆਪ ਵਾਲਿਆਂ ਨੇ ਰਲ ਕੇ, ਇਹਦੇ ਵਿੱਚ ਹਰੇਕ ਗਰੀਬ ਦੇ ਢਿੱਡ ਤੇ ਲੱਤ ਵੱਜੀ ਹੈ, ਜਿਹੜੇ ਸਾਨੂੰ ਸਭ ਤੋਂ ਜ਼ਿਆਦਾ ਦੁਖਦਾਈ।